ਸੰਤ ਕੀ ਸੰਗਤ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਨੀ ਗੌਰਵ ਗਰਗ ਸ਼ੇਰਪੁਰ ਵੱਲੋਂ ਪਿਆਰ ਭਰੀ ਨਮਸਕਾਰ। ਆਓ ਅੱਜ ਤੁਹਾਨੂੰ ਦਰਸ਼ਨ ਕਰਵਾਉਣੇ ਆ ਬਹੁਤ ਹੀ ਪਵਿੱਤਰ ਅਸਥਾਨ ਉਦਾਸੀਨ ਆਸ਼ਰਮ ਬਾਬਾ ਸ੍ਰੀ ਚੰਦ ਜੀ ਬਰਗਤ ਕੁਟੀਆ, ਮਾਨਸਾ ਖੁਰਦ, ਜ਼ਿਲ੍ਹਾ ਮਾਨਸਾ, ਜਿੱਥੇ ਬ੍ਰਹਮਲੀਨ ਮਹਾਮੰਡਲੇਸ਼ਵਰ ਸਵਾਮੀ ਨਿਰੰਜਨ ਦੇਵ ਮਹਾਰਾਜ ਜੀ ਦੀ ਅਪਾਰ ਕਿਰਪਾ ਸਦਕਾ ਬਿਗ ਹੋਪ ਫਾਊਂਡੇਸ਼ਨ ਬਰੇਟਾ ਦੇ ਸਹਿਯੋਗ ਨਾਲ ਮੁਫਤ ਦਿਵਿਆਂਗ ਕੈਂਪ ਲਗਾਇਆ ਗਿਆ। ਅਸਥਾਨ ਦੇ ਮੌਜੂਦਾ ਗੱਦੀ ਨਸ਼ੀਨ ਸ਼੍ਰੀਮਾਨ Mhant Parsotam Dass Ji ਦੇਖ ਰੇਖ ਹੇਠ ਸਮੂਹ ਸੰਗਤ ਦੇ ਸਹਿਯੋਗ ਨਾਲ ਲਗਾਏ ਗਏ ਇਸ ਕੈਂਪ ਵਿੱਚ ਇੱਕ ਸੌ ਪੰਜਾਹ ਦੇ ਕਰੀਬ ਮਰੀਜ਼ਾਂ ਨੇ ਹਾਜ਼ਰੀ ਲਗਵਾਈ।
ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ
ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ ਹੈ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ ਹੈ।
ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ, ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ,
ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ ਹੈ, ਓ ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ ਹੈ। ਤੈਨੂੰ ਦੇ ਤੇਰਿਆਂ ਪਿਆਰਿਆਂ ਦੀ ਲੋੜ, ਤੇਰੇ ਜਿਹੇ ਤੇਰਿਆਂ ਪਿਆਰਿਆਂ ਦੀ ਲੋੜ,
ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ
ਦਾਤਾ ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ।
ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ। ਮੰਗਦੇ ਆਂ ਦਾਤ ਇੱਕ ਰਹਿਮਤ ਏ ਤੇਰੀ ਦੀ, ਮੰਗਦੇ ਹਾਂ ਦਾਤ ਇੱਕ ਰਹਿਮਤ ਏ ਤੇਰੀ ਦੀ।
ਮੰਗਦੇ ਹਾਂ ਦਾਤ ਇੱਕ ਰਹਿਮਤ ਤੇਰੀ ਦੀ, ਮੰਗਦੇ ਹਾਂ ਦਾਤ ਇੱਕ ਰਹਿਮਤ ਤੇਰੀ ਦੀ।
ਮੰਗਦੇ ਆਂ ਦਾਤ ਇੱਕ ਰਹਿਮਤ ਏ ਤੇਰੀ ਦੀ, ਮੰਗਦੇ ਆਂ ਦਾਤ ਇੱਕ ਰਹਿਮਤ ਏ ਤੇਰੀ ਦੀ। ਹਾਂ, ਤੇਰੇ ਹੱਥ ਡੋਰ ਸਾਡੀ ਜ਼ਿੰਦਗੀ ਦੀ ਬੇੜੀ ਦੀ, ਤੇਰੇ ਹੱਥ ਡੋਰ ਸਾਡੀ ਜ਼ਿੰਦਗੀ ਦੀ ਬੇੜੀ ਦੀ।
ਉਹ ਤੇਰੇ ਹੱਥ ਡੋਰ ਸਾਡੀ ਜ਼ਿੰਦਗੀ ਦੀ ਬੇੜੀ ਦੀ, ਤੇਰੇ ਹੱਥ ਡੋਰ ਸਾਡੀ ਜ਼ਿੰਦਗੀ ਦੀ ਬੇੜੀ ਦੀ।
ਤੇਰੇ ਹੱਥ ਡੋਰ ਸਾਡੀ ਜ਼ਿੰਦਗੀ ਦੀ ਬੇੜੀ ਦੀ, ਤੇਰੇ ਹੱਥ ਡੋਰ ਸਾਡੀ ਜ਼ਿੰਦਗੀ ਦੀ ਬੇੜੀ ਦੀ। ਜੋ ਡੁੱਬਣੋਂ ਬਚਾਵੇ ਉਹ ਹੁਲਾਰਿਆਂ ਦੀ ਲੋੜ, ਜੋ ਡੁੱਬਣੋਂ ਬਚਾਵੇ ਉਹ ਹੁਲਾਰਿਆਂ ਦੀ ਲੋੜ, ਜੋ ਡੁੱਬਣੋਂ
ਬਚਾਵੇ ਉਹ ਹੁਲਾਰਿਆਂ ਦੀ ਲੋੜ, ਜੋ ਡੁੱਬਣੋਂ ਬਚਾਵੇ ਉਹ ਹੁਲਾਰਿਆਂ ਦੀ ਲੋੜ।
ਜੋ ਡੁੱਬਣੋਂ ਬਚਾਵੇ ਉਹ ਹੁਲਾਰਿਆਂ ਦੀ ਲੋੜ, ਜੋ ਡੁੱਬਣੋਂ ਬਚਾਵੇ ਉਹ ਹੁਲਾਰਿਆਂ ਦੀ ਲੋੜ। ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ।
ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ।
ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ, ਸਾਨੂੰ ਦਾਤਾ ਤੇਰਿਆਂ ਸਹਾਰਿਆਂ ਦੀ ਲੋੜ।
ਤੂੰ ਹੀ ਏ ਜੋ ਦੁੱਖ ਜੀਨੇ ਕੱਟਣੇ ਅਖੀਰ ਦੇ, ਤੂੰ ਹੀ ਏ ਜੋ ਦੁੱਖ ਜੀਨੇ ਕੱਟਣੇ ਅਖੀਰ ਦੇ।
ਤੂੰ ਹੀ ਏ ਜੋ ਦੁੱਖ ਜੀਨੇ ਕੱਟਣੇ ਅਖੀਰ ਦੇ, ਤੂੰ ਹੀ ਏ ਜੋ ਦੁੱਖ ਜੀਨੇ ਕੱਟਣੇ ਅਖੀਰ ਦੇ।
ਤੂੰ ਹੀ ਏ ਜੋ ਦੁੱਖ ਜੀਨੇ ਕੱਟਣੇ ਅਖੀਰ ਦੇ, ਤੂੰ ਹੀ ਏ ਜੋ ਦੁੱਖ ਜੀਨੇ ਕੱਟਣੇ ਅਖੀਰ ਦੇ।
ਭਾਗਾਂ ਵਿੱਚ ਲਿਖ ਦੇ ਤੂੰ ਸੇਵਾ ਲਖਵੀਰ ਦੇ, ਭਾਗਾਂ ਵਿੱਚ ਲਿਖ ਦੇ ਤੂੰ ਸੇਵਾ ਲਖਵੀਰ ਦੇ।
ਉਹ ਭਾਗਾਂ ਵਿੱਚ ਲਿਖ ਦੇ ਤੂੰ ਸੇਵਾ ਲਖਵੀਰ ਦੇ, ਭਾਗਾਂ ਵਿੱਚ ਲਿਖ ਦੇ ਤੂੰ ਸੇਵਾ ਲਖਵੀਰ ਦੇ।
ਭਾਗਾਂ ਵਿੱਚ ਲਿਖ ਦੇ ਤੂੰ ਸੇਵਾ ਲਖਵੀਰ ਦੇ, ਭਾਗਾਂ ਵਿੱਚ ਲਿਖ ਦੇ ਤੂੰ ਸੇਵਾ ਲਖਵੀਰ ਦੇ।
ਉੱਚੇ ਸੁੱਚੇ ਤੇਰਿਆਂ ਦੁਆਰਿਆਂ ਦੀ ਲੋੜ, ਉੱਚੇ ਸੁੱਚੇ ਤੇਰਿਆਂ ਦੁਆਰਿਆਂ ਦੀ ਲੋੜ।
ਉੱਚੇ ਸੁੱਚੇ ਤੇਰਿਆਂ ਦੁਆਰਿਆਂ ਦੀ ਲੋੜ, ਉੱਚੇ ਸੁੱਚੇ ਤੇਰਿਆਂ।
ਤੋਂ ਪਹਿਲਾਂ ਤਾਂ ਅਸੀਂ ਸਾਡੇ ਬਾਬਾ ਪੁਰਸ਼ੋਤਮ ਦਾਸ ਜੀਆਂ ਦਾ ਇਹਨਾਂ ਦਾ ਧੰਨਵਾਦ ਕਰਦੇ ਹਾਂ, ਜਿਹੜਾ ਅੱਜ ਛੋਟੀ ਮਾਨਸਾ ਵਿਖੇ ਰਕਤ ਕੁਟੀਆ ਦੇ ਵਿੱਚ ਬਿਗ ਹੋਪ ਫਾਊਂਡੇਸ਼ਨ ਵੱਲੋਂ ਜਿਹੜਾ ਇੱਕ ਦਿਵਿਆਂਗ ਵਿਅਕਤੀਆਂ ਦੇ ਜਿਹੜਾ ਅੰਗ ਲਾਉਣ ਦਾ ਅੱਜ ਕੈਂਪ ਲਾਇਆ। ਤੇ ਅਸੀਂ ਤਾਂ ਸਾਰੇ ਸਮਾਜ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਆਪਾਂ ਨੂੰ ਸਾਰੇ ਜਿਹੜੇ ਸਮਾਜਿਕ ਕੰਮ ਨੇ, ਇਹ ਬਹੁਤ ਵੱਡਾ ਇੱਕ ਕਾਰਜ ਹੈ, ਜਿਹਦੇ ਕੋਈ ਹੱਥ ਪੈਰ ਜਿਹੜੇ ਹੈਗੇ ਆ ਲਾਉਣੇ ਆ ਤੇ ਬੰਦੇ ਨੂੰ ਜਿਹਦੇ ਵੀ ਕੋਈ ਦੁੱਖ ਦਰਦ ਹੈ, ਇਹ ਉਹ ਚੀਜ਼ ਜਦੋਂ ਲੱਗਦੀ ਹੈ ਉਸ ਤੋਂ ਬਾਅਦ ਮਹਿਸੂਸ ਹੁੰਦਾ ਹੈ ਵੀ ਇਹ ਸਾਡੇ ਨਾਲ ਕਿਸ ਤਰ੍ਹਾਂ ਦਾ ਮਤਲਬ ਕੀਤਾ ਹੈ। ਇਹ ਸਾਰਾ ਸ਼ੇਅਰ ਜਿਹੜਾ ਹੈਗਾ ਸਾਡੇ ਬਾਬਾ ਜੀ ਨੂੰ ਜਾਂਦਾ, ਇਹਨਾਂ ਦੇ ਚਰਨਾਂ 'ਚ ਪ੍ਰਣਾਮ ਕਰਦੇ ਆ। ਤੇ ਸਾਰੇ ਮੇਰੇ ਮਿੱਤਰ ਸੱਜਣ, ਪ੍ਰਧਾਨ ਟਰੱਕ ਯੂਨੀਅਨ ਤੇ ਸਾਡੇ ਸਾਰੇ ਭਰਾ ਆਏ ਨੇ। ਅਸੀਂ ਤਾਂ ਲੋਕਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਸਾਰੇ ਰਲ ਕੇ ਸਾਨੂੰ ਇਨਸਾਨੀਅਤ ਦੀ ਤੇ ਮਨੁੱਖਤਾ ਦੀ ਜਿਹੜੀ ਸੇਵਾ ਕਰਨੀ ਚਾਹੀਦੀ ਹੈ।
ਇੱਥੇ ਜਿਹੜਾ ਬਾਬਾ ਪੁਰਸ਼ੋਤਮ ਦਾਸ ਜੀ ਦੀ ਛਤਰ ਛਾਇਆ ਹੇਠ ਇਹਨਾਂ ਦੇ ਆਸ਼ੀਰਵਾਦ ਨਾਲ ਬਿਗ ਹੋਪ ਜਿਹੜੀ ਸੰਸਥਾ, ਉਹਦੇ ਬਣੀਓ ਅੰਗਾਂ ਦਾ ਕੈਂਪ ਲਗਾਇਆ ਗਿਆ, ਹੱਥ ਇਲੈਕਟ੍ਰੋਨਿਕਲ ਲਗਾਏ ਜਾ ਰਹੇ ਨੇ ਨਾ, ਤੇ ਜਿਹੜੇ ਮਤਲਬ ਕਿਸੇ ਵੀ ਲੋੜਵੰਦ ਨੂੰ ਜਿਸ ਨੂੰ ਇਹ ਚੀਜ਼ ਮਿਲੇਗੀ, ਉਸ ਲਈ ਇਹ ਬਹੁਤ ਵੱਡੀ ਇੱਕ ਆਸ਼ੀਰਵਾਦ ਲਾ ਲਓ, ਬਾਬਾ ਜੀ ਦੀ ਦਾਤ ਵਜੋਂ ਕੰਮ ਕਰੂਗੀ, ਕਿਉਂਕਿ ਕਿਸੇ ਦਾ ਹੱਥ ਹੋਣਾ ਜਾਂ ਅੰਗ ਨਾ ਹੋਣਾ, ਉਹਦਾ ਦਰਦ ਆਪਾਂ ਸਮਝ ਸਕਦੇ ਹਾਂ। ਤਾਂ ਬਹੁਤ ਵਧੀਆ ਉਪਰਾਲਾ ਇਹ ਸੰਸਥਾ ਬਣੀਓ ਤੇ ਬਾਬਾ ਜੀ ਦੇ ਆਸ਼ੀਰਵਾਦ ਨਾਲ ਇੱਦਾਂ ਦੇ ਉਪਰਾਲੇ ਜਾਂ ਸਮਾਜ ਭਲਾਈ ਦੇ ਕੰਮ ਹੁੰਦੇ ਨੇ, ਬਹੁਤ ਵਧੀਆ ਲੱਗਦਾ। ਸਾਡਾ ਸਾਰਿਆਂ ਦਾ ਸਹਿਯੋਗ ਆ, ਸਾਡੇ ਭਰਾ ਜਿੰਨੇ ਵੀ ਨਾਲ ਹੋਰ ਆ, ਸਾਡੀ ਜਿਹੜੀ ਵੀ ਟਰੱਕ ਯੂਨੀਅਨ ਦੀ ਸੰਸਥਾ, ਜਿੰਨਾ ਅਸੀਂ ਵੱਧ ਤੋਂ ਵੱਧ ਸਹਿਯੋਗ ਇਹਨਾਂ ਨੂੰ ਕਰਦੇ ਰਵਾਂਗੇ।
ਸ੍ਰੀ ਚੰਦ ਜੀ ਬ੍ਰਿਕਤ ਕੁਟੀਆ ਮਾਨਸਾ ਖੁਰਦ ਦੇ ਵਿੱਚ ਖੜ੍ਹੇ ਹਾਂ। ਸਾਡੇ ਬੜੇ ਸਤਿਕਾਰਯੋਗ ਸੰਤ ਪੁਰਸ਼ੋਤਮ ਦਾਸ ਜੀ ਦੀ ਅਗਵਾਈ ਦੇ ਵਿੱਚ ਅੱਜ ਇੱਥੇ ਕੈਂਪ ਲੱਗਿਆ ਗਾ। ਪਹਿਲਾਂ ਹੀ ਬਹੁਤ ਸਾਰੇ ਕੈਂਪ ਇੱਥੇ ਹਰ ਮਹੀਨੇ ਲੱਗਦੇ ਰਹਿੰਦੇ ਨੇ। ਪਿੱਛੇ ਅਸੀਂ ਅੱਖਾਂ ਦਾ ਕੈਂਪ ਲਾ ਕੇ ਹਟੇ ਹਾਂ। ਅੱਜ ਉਹਨਾਂ ਵਿਅਕਤੀਆਂ ਦੇ ਜਿਨ੍ਹਾਂ ਦੇ ਕੋਈ ਕਿਸੇ ਹਾਦਸਿਆਂ ਕਾਰਨ ਜਾਂ ਦੁਰਘਟਨਾਵਾਂ ਕਾਰਨ ਹੱਥ ਜਾਂ ਅੰਗ ਕੱਟੇ ਗਏ, ਉਹਨਾਂ ਲਈ ਇਹ ਬਹੁਤ ਵਧੀਆ ਉਪਰਾਲਾ ਬਾਬਾ ਜੀ ਵੱਲੋਂ ਤੇ ਹੋਰ ਸੰਸਥਾਵਾਂ ਵੱਲੋਂ ਕੀਤਾ ਗਿਆ। ਸੋ ਇਹਦੇ ਨਾਲ ਆਪਣੀ ਕਿਰਿਆ ਸਾਂਭਣ ਜੋਗਰੇ ਜਾਂ ਥੋੜ੍ਹਾ ਮੋਟਾ ਉਹਨਾਂ ਨੂੰ ਕੋਈ ਵੀ ਚੀਜ਼ ਚੱਕਣੀ ਆ, ਉਹਦੇ ਲਈ ਬੜਾ ਵੱਡਾ ਸਹਿਯੋਗ ਮਿਲੂਗਾ। ਇਹੋ ਜਿਹੇ ਉਪਰਾਲੇ ਸਮਾਜ ਦੇ ਵਿੱਚ ਹੋਣੇ ਚਾਹੀਦੇ ਨੇ। ਸੋ ਜਿੰਨੇ ਵੀ ਸੰਗਤ ਆਈ ਆ, ਟਰੱਕ ਯੂਨੀਅਨ ਦੇ ਪ੍ਰਧਾਨ ਆਏ ਨੇ, ਸਾਡੇ ਸਤਿਕਾਰਤ ਬੱਬੀ ਦਾਨੇ ਵਾਲੀ ਆ ਜੀ, ਉਹ ਵੀ ਖੜ੍ਹੇ ਨੇ ਤੇ ਇੱਧਰ ਵੀ ਸਾਰੇ ਸਾਥੀ ਖੜ੍ਹੇ ਨੇ। ਇਹਨਾਂ ਦਾ ਬਹੁਤ ਧੰਨਵਾਦ ਆ, ਸਾਰੀ ਸੰਗਤ ਦਾ ਧੰਨਵਾਦ ਆ ਕਿ ਉਹਨਾਂ ਦੇ ਸਹਿਯੋਗ ਨਾਲ ਅਸੀਂ ਇਹ ਕੈਂਪ ਲਾ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵਧੀਆ ਸਮਾਜ ਭਲਾਈ ਦੇ ਕੰਮ ਕਰਦੇ ਰਹਾਂਗੇ, ਇਹੀ ਸਾਡੀ ਕਾਮਨਾ। ਸਾਰੇ ਸੰਗਤ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਸਹਿਯੋਗ ਦਿੰਦੇ ਰਹੋ। ਸੰਤਾਂ ਦੀ ਅਗਵਾਈ ਦੇ ਵਿੱਚ ਅਸੀਂ ਬੜਾ ਵੱਡਾ ਸੋਚਿਆ ਹੋਇਆ ਕਿ ਇਸ ਨਗਰ ਨੂੰ ਬਹੁਤ ਉੱਚੇ ਸਥਾਨ ਤੇ ਲੈ ਕੇ ਜਾਣਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੈਂਪ ਮੌਕੇ ਡਾਕਟਰਾਂ ਦੀਆਂ ਮਾਹਰ ਟੀਮਾਂ ਵੱਲੋਂ ਸੱਤਰ ਦੇ ਕਰੀਬ ਲੋਕਾਂ ਦੇ ਆਧੁਨਿਕ ਬਣਾਉਟੀ ਹੱਥ ਲਗਾਏ ਗਏ। ਇਸ ਮੌਕੇ ਸ਼੍ਰੀਮਾਨ ਮਹੰਤ ਪੁਰਸ਼ੋਤਮ ਦਾਸ ਜੀ ਵੱਲੋਂ ਜਿੱਥੇ ਨਵੇਂ ਹੱਥ ਲਗਵਾਉਣ ਵਾਲੇ ਵਿਅਕਤੀਆਂ ਨੂੰ ਆਸ਼ੀਰਵਾਦ ਵੀ ਦਿੱਤਾ, ਉੱਥੇ ਇੱਕ ਯਾਦਗਾਰੀ ਤਸਵੀਰਾਂ ਵੀ ਖਿਚਵਾਈਆਂ। ਅਖੀਰ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਅਸਥਾਨ ਦੇ ਗੱਦੀ ਨਸ਼ੀਨ ਸ਼੍ਰੀਮਾਨ ਮਹੰਤ ਪੁਰਸ਼ੋਤਮ ਦਾਸ ਜੀ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਆਈਆਂ ਸੰਗਤਾਂ ਦਾ ਧੰਨਵਾਦ ਵੀ ਕੀਤਾ ਗਿਆ। ਉਦਾਸੀਨ ਆਸ਼ਰਮ ਬਾਬਾ ਸ੍ਰੀ ਚੰਦ ਜੀ ਬਰਕਤ ਕੁਟੀਆ, ਪਿੰਡ ਮਾਨਸਾ ਖੁਰਦ, ਜ਼ਿਲ੍ਹਾ ਮਾਨਸਾ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸੀ ਰਿਪੋਰਟ।
ਹੋ ਜਾ ਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ।
ਹੋ ਜਾਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ।
ਹਾਂ, ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ।
ਹੋ ਜਾਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ।
ਹਾਂ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ।
ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ। ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ।
ਹਾਂ, ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ।
ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ। ਰੇਣ ਸਾਧੂਆਂ ਦੀ, ਰੇਣ ਸਾਧੂਆਂ ਦੀ।
ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾ ਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ।
ਜਾਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ, ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ। ਹੋ ਜਾਨੀ ਜਿੰਦੇ ਤੂੰ ਤਾਂ ਰੇਣ ਸਾਧੂਆਂ ਦੀ।
ਮਾਘ ਮਜਨ ਸੰਗ ਸਾਧੂਆਂ, ਤੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ।
ਬੋਲ ਜਗਤ ਗੁਰੂ ਭਗਵਾਨ ਸ਼੍ਰੀ ਚੰਦ ਮਹਾਰਾਜ ਕੀ ਜੈ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਬਿਗ ਹੋਪ ਫਾਊਂਡੇਸ਼ਨ ਬਰੇਟਾ ਦੇ ਸਹਿਯੋਗ ਨਾਲ ਵੀਰ ਸੁੱਖਾ ਡੈਂਟਰ, ਭਾਈ ਬੈਲੋ, ਸੁੱਖਾ ਅੰਦਾਜ਼ ਪ੍ਰਿੰਟਿੰਗ ਪ੍ਰੈਸ, ਗੁਰਬਖਸ਼ੀਸ਼ ਸਿੰਘ ਢਿੱਲੋਂ, ਲੋੜਵੰਦਾਂ ਦੀ ਸੇਵਾ, ਸਾਰਿਆਂ ਦੇ ਸਹਿਯੋਗ ਦੇ ਨਾਲ ਤੇ ਸਵਾਮੀ ਨਿਰੰਜਨ ਦੇਵ ਜੀ ਮਹਾਰਾਜ ਜੀ ਦੇ ਪ੍ਰੇਰਨਾ ਅਤੇ ਆਸ਼ੀਰਵਾਦ ਸਦਕਾ ਇਹ ਜਿਹੜਾ ਅੱਜ ਦਾ ਕੈਂਪ ਹੈ, ਗਿਆਰਾਂ ਇੱਕ ਦੋ ਹਜ਼ਾਰ ਛੱਬੀ ਦਿਨ ਐਤਵਾਰ, ਬਰਕਤ ਕੁਟੀਆ, ਬਾਬਾ ਸ੍ਰੀ ਚੰਦ ਬਰਕਤ ਕੁਟੀਆ, ਸਵਾਮੀ ਨਿਰੰਜਨ ਦੇਵ ਜੀ ਉਦਾਸੀਨ ਆਸ਼ਰਮ ਮਾਨਸਾ ਖੁਰਦ ਵਿਖੇ ਲਗਾਇਆ ਜਾ ਰਿਹਾ ਹੈ। ਇਹਦੇ ਵਿੱਚ ਜਿਹੜੇ ਵੀਰਾਂ ਦੇ ਬਾਹਾਂ ਕੱਟੀਆਂ ਗਈਆਂ, ਕੂਹਣੀ ਤੋਂ ਥੱਲੇ ਜਿਹੜਾ ਹੱਥ ਹੈ, ਉਹ ਸਾਰੇ ਇੱਥੇ ਲਾਏ ਜਾਣਗੇ। ਅਤੇ ਇਸ ਦੇ ਵਿੱਚ ਅੱਜ ਜਿਹੜੇ ਵੀਰਾਂ ਨੇ ਆ ਕੇ ਆਪਣਾ ਚੈੱਕਅਪ ਕਰਾਇਆ, ਉਹ ਸੌ ਦੇ ਕਰੀਬ, ਸੌ ਤੋਂ ਪਲੱਸ ਹੀ ਹਨ ਅਤੇ ਜਿਨ੍ਹਾਂ ਦੇ ਵਿੱਚੋਂ ਪੰਜਾਹ ਦੇ ਪਲੱਸ ਹੱਥ ਲਗਾਏ ਗਏ ਹਨ।
ਬਾਕੀ ਜਿਸ ਤਰ੍ਹਾਂ ਵੀ ਉਹਨਾਂ ਦੇ ਦੂਸਰਿਆਂ ਦੇ ਸਾਈਜ਼ ਜਾਂ ਉਹ ਹੋਊਗਾ, ਉਹਨਾਂ ਦੇ ਹੱਥ ਸਾਰਿਆਂ ਦੇ ਸਾਈਜ਼ ਮੁਤਾਬਕ ਲਾਏ ਜਾਣਗੇ। ਮੈਂ ਧੰਨਵਾਦੀ ਹਾਂ ਹੋਪ ਫਾਊਂਡੇਸ਼ਨ ਬਰੇਟਾ, ਸੁੱਖਾ ਡੈਂਟਰ ਭਾਈ ਬਹਿਲੋ, ਸੁੱਖਾ ਅੰਦਾਜ਼ ਪ੍ਰਿੰਟਿੰਗ ਪ੍ਰੈਸ ਮਾਨਸਾ, ਗੁਰਬਖਸ਼ੀਸ਼ ਸਿੰਘ ਢਿੱਲੋਂ ਲੋੜਵੰਦਾਂ ਦੀ ਸੇਵਾ ਅਤੇ ਇੱਥੇ ਪਹੁੰਚੀਆਂ ਮਹਾਨ ਸ਼ਖਸੀਅਤਾਂ ਦਰਜਾ ਬਾ ਦਰਜਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸਮੁੱਚੀ ਸੰਗਤ ਦਾ ਤਹਿ ਦਿਲ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ, ਐਸੇ ਕਾਰਜ ਮਹਾਰਾਜ ਕਿਰਪਾ ਕਰਕੇ ਆਸ਼ੀਰਵਾਦ ਦੇ ਕੇ ਕਰਵਾਉਂਦੇ ਰਹਿਣ। ਸਾਡੇ ਵੀਰ ਗੌਰਵ ਗਰਗ ਜੀ, ਸੰਤ ਕੀ ਸੰਗਤ ਟੀਵੀ, ਇਹਨਾਂ ਦਾ ਵਿਸ਼ੇਸ਼ ਧੰਨਵਾਦ ਕਰਦਾ ਹਾਂ, ਕਿਉਂਕਿ ਇਹਨਾਂ ਦੇ ਜ਼ਰੀਏ ਹੀ ਇਹ ਪ੍ਰੋਗਰਾਮ ਸਾਰੀ ਦੁਨੀਆ ਦੇ ਵਿੱਚ ਦੇਖੇ ਜਾਂਦੇ ਹਨ। ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸਾਰੀ ਪ੍ਰੈਸ ਮੀਡੀਆ ਅਤੇ ਇਲੈਕਟ੍ਰੋਨਿਕ ਮੀਡੀਆ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੀ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ ਚੁਰਾਨਵੇਂ ਇੱਕ ਸੌ ਸੱਤਰ ਛੱਤੀ ਤਿੰਨ ਸੌ ਇੱਕ ਅਤੇ ਅਠਾਨਵੇਂ ਇੱਕ ਸੌ ਇਕਤਾਲੀ ਛੱਤੀ ਤਿੰਨ ਸੌ ਇੱਕ।